ਸਤਿ ਸ੍ਰੀ ਅਕਾਲ ਪਟਿਆਲਾ ਵਾਲਿਓ, ਕਿੱਦਾਂ ਹੋ ਜੀ? ਠੀਕ ਹੋ ਜੀ? ਪਰਮਾਤਮਾ ਤੁਹਾਨੂੰ ਠੀਕ ਹੀ ਰੱਖੇ। ਅੱਜ ਤੁਹਾਨੂੰ ਲੈ ਕੇ ਆਇਆ 60 ਸਾਲ ਪੁਰਾਣੀ ਦੁਕਾਨ ਸਰਨ ਪਾਪਾ ਜੀ ਪਕੌੜਿਆਂ ਵਾਲਿਆਂ ਕੋਲ। ਤੇ ਆਜੋ ਆਪਾਂ ਵੀਰ ਜੀ ਨਾਲ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਹੋ ਵੀਰ ਜੀ?
ਹਾਂਜੀ, ਠੀਕ ਹੈ ਜੀ।
ਵੀਰ ਜੀ, ਸੱਚੀ 60 ਸਾਲ ਪੁਰਾਣੀ ਦੁਕਾਨ ਹੈ?
60 ਸਾਲ ਹੈ ਤਾਂ ਜ਼ਿਆਦਾ ਜੀ।
ਅੱਛਾ ਜੀ।
ਇਹ ਪਹਿਲੇ 80 ਰਖਾਏ, 60 ਸਾਲ ਹੋਇਆ ਜੀ।
ਅੱਛਾ ਜੀ, ਇਹ ਸ਼ੁਰੂ ਤੋਂ ਇੱਥੇ ਹੀ ਦੁਕਾਨ ਹੈ?
ਹਾਂਜੀ, ਹਾਂਜੀ, ਸ਼ੁਰੂ ਤੋਂ ਪਹਿਲੇ ਸਾਡੇ ਦਾਦਾ ਜੀ ਕਰਦੇ ਸੀਗੇ, ਹਰੀ ਸਿੰਘ ਜੀ।
ਹਾਂਜੀ। ਅੱਛਾ ਜੀ।
ਉਹ ਆਏ ਸੀਗੇ ਹੌਤੀ ਮੈਦਾਨ ਦੇ।
ਅੱਛਾ ਜੀ।
ਪਾਕਿਸਤਾਨ ਤੋਂ।
ਅੱਛਾ, ਪਾਕਿਸਤਾਨ ਤੋਂ ਆਏ ਸੀ?
ਹਾਂਜੀ, ਪਾਕਿਸਤਾਨ ਤੋਂ। ਡੈਡੀ ਵੀ ਪਾਕਿਸਤਾਨ ਦੇ ਸੀਗੇ ਜੀ।
ਅੱਛਾ ਜੀ।
ਪਾਕਿਸਤਾਨ ਉਹਨਾਂ ਦਾ ਜਨਮ ਉੱਥੇ ਸੀਗਾ, ਹੌਤੀ ਮੈਦਾਨ।
ਅੱਛਾ, ਤੇ ਉਦੋਂ ਦੇ ਹੀ ਪਕੌੜਿਆਂ ਦਾ ਕੰਮ ਕਰ ਠੀਕ।
ਉਧਰ ਪਕੌੜੇ ਦਾ। ਪਹਿਲੇ ਦਾਦਾ ਜੀ ਮੂੰਗਫਲੀ ਦਾ ਕੰਮ ਕਰਦੇ ਸੀ ਉਰੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਡੈਡੀ ਨੇ ਫਿਰ, ਸਾਡੇ ਫਾਦਰ ਸਾਹਿਬ ਨੇ ਪਕੌੜੇ ਦਾ ਕੰਮ ਸ਼ੁਰੂ ਕੀਤਾ ਸੀਗਾ।
ਅੱਛਾ। ਤੇ ਉਦੋਂ ਦੇ ਹੀ ਪਕੌੜਿਆਂ ਦਾ ਕੰਮ ਚੱਲ ਰਿਹਾ?
ਉਸ ਤੋਂ ਮੇਰੇ ਵੱਡੇ ਬ੍ਰਦਰ ਸੀਗੇ, ਉਹ ਵੀ ਨਾਲ ਹੀ ਕਰਦੇ ਸੀਗੇ। ਉਹ ਐਕਸਪਾਇਰ ਹੋ ਗਏ, ਡੈਡੀ ਹੁਣ 5 ਸਾਲ ਹੋ ਗਏ ਐਕਸਪਾਇਰ ਹੋਏ ਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਸਾਡੇ ਕੋਲ।
ਉਸ ਤੋਂ ਬਾਅਦ ਤੁਸੀਂ ਕਰਨ ਲੱਗ ਗਏ।
ਹਾਂਜੀ।
ਤੇ ਠੀਕ ਹੈ, ਤੇ ਸਾਨੂੰ ਕੀ ਖਵਾ ਰਹੇ ਹੋ ਵੀਰ ਜੀ?
ਜੋ ਖਾਓਗੇ, ਆਲੂ ਹੈ ਸਾਡੇ ਕੋਲ ਜੀ।
ਅੱਛਾ।
ਗੋਭੀ।
ਕਿਹੜੇ ਕਿਹੜੇ ਪਕੌੜੇ ਆ?
ਆਲੂ ਵਾਲਾ ਪਕੌੜਾ ਹੈ ਜੀ, ਗੋਭੀ ਦਾ ਪਕੌੜਾ ਹੈ ਜੀ, ਬੈਂਗਣ ਪਕੌੜਾ ਹੈ।
ਅੱਛਾ ਜੀ।
ਨਿਊਟਰੀ ਹੈ, ਫਿੰਗਰ ਹੈ, ਪਾਲਕ ਪਿਆਜ਼ ਹੈ, ਆਲੂ ਟਿੱਕੀ ਹੈ ਜੀ।
ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਸ਼ਾਪ ਖੋਲਦੇ ਹੋ?
ਅਸੀਂ ਸ਼ਾਮੀ 4 ਵਜੇ ਖੋਲਦੇ ਜੀ।
ਅੱਛਾ, ਸ਼ਾਮੀ 4 ਵਜੇ ਤੋਂ ਕਿੰਨੇ ਵਜੇ?
ਰਾਤੀ 10:30 ਵਜੇ ਤੱਕ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨਾਲ ਇਹਨਾਂ ਦੇ ਕੰਮ ਕਰਦੇ ਹੋ?
ਹਾਂਜੀ ਜੀ, ਨਾਲ ਹੀ।
ਅੱਛਾ, ਮਦਦ ਕਰਦੇ ਹੋ ਤੁਸੀਂ ਨਾਲ। ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੁਸੀਂ ਇੱਥੇ?
4 ਵਜੇ ਆਉਂਦੇ ਆ ਜੀ।
ਅੱਛਾ, ਨਾਲ ਹੀ ਆ ਜਾਂਦੇ ਹੋ ਤੁਸੀਂ?
ਨਾਲ ਹੀ ਆਉਂਦੇ ਆ ਜੀ।
ਤੇ ਨਾਲ ਹੀ ਜਾਂਦੇ ਹੋ?
ਨਾਲ ਹੀ ਜਾਂਦੇ ਆ ਜੀ। 10, 10:30 ਹੋ ਹੀ ਜਾਂਦੇ ਆ ਜੀ।
ਠੀਕ ਹੈ। ਤੇ ਘਰੇ ਵੀ?
ਹਾਂਜੀ, ਬੱਚੇ ਘਰ ਹੁੰਦੇ ਆ ਜੀ।
ਅੱਛਾ, ਚਲੋ ਵਧੀਆ ਵਧੀਆ। ਤਾਂ ਖਵਾਓ ਸਾਨੂੰ ਵੀ ਪਕੌੜੇ। ਆ ਦੇਖੋ ਜੀ, ਗਰਮਾ ਗਰਮ ਪਕੌੜੇ ਨਿਕਲ ਰਹੇ ਨੇ। ਦੇਖੋ, ਨਾਲ ਦੀ ਨਾਲ ਬਣਾ ਕੇ ਦਿੰਦੇ ਨੇ ਗਰਮਾ ਗਰਮ। ਤਾਂ ਤੁਸੀਂ ਵੀ ਇੱਕ ਵਾਰੀ ਇਹਨਾਂ ਕੋਲ ਵਿਜ਼ਿਟ ਜ਼ਰੂਰ ਕਰੋ ਜੀ। ਤਾਂ ਇਹਨਾਂ ਦੀ ਵੀਡੀਓ ਜ਼ਰੂਰ ਅੱਗੇ ਤੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਫੋਲੋ ਕਰਨਾ ਬਿਲਕੁਲ ਨਾ ਭੁੱਲਣਾ ਜੀ। ਤੇ ਆਪਾਂ ਟੇਸਟ ਕਰਕੇ ਦੱਸਦੇ ਆ ਕਿੱਦਾਂ ਦੇ ਨੇ। ਆ ਗਏ ਸਾਡੇ ਪਕੌੜੇ, ਤਾਂ ਅਸੀਂ ਟੇਸਟ ਕਰਕੇ ਦੱਸਦੇ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਸ ਕਿਸ ਨੇ ਇਹਨਾਂ ਦੇ ਪਕੌੜੇ ਟੇਸਟ ਕੀਤੇ ਨੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਕਰਦੇ ਆ ਟੇਸਟ। ਬਹੁਤ ਵਧੀਆ ਜੀ, ਬਹੁਤ ਵਧੀਆ। ਸਾਡੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਫੋਲੋ ਕਰਨਾ ਬਿਲਕੁਲ ਨਾ ਭੁੱਲਣਾ, ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।